ਹੁਣ ਜਨਮ ਤੋਂ ਅੰਨ੍ਹੇ ਲੋਕ ਵੀ ਦੇਖ ਸਕਣਗੇ। ਜੀ ਹਾਂ, ਗੈਜਟ ਡੈਸਕ ਟੈਸਲਾ ਨੇ ਸੀਈਓ ਐਲੋਨ ਮਸਕ ਨੇ ਐਲਾਨ ਕੀਤਾ ਹੈ ਕਿ ਉਹਨਾਂ ਦੀ brain chip startup company Neuralink ਨੂੰ ਯੂਐਸਏ ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਤੋਂ ਇੱਕ ਪ੍ਰਯੋਗਸ਼ਾਲਾ ਜਿਹੜੀ ਹੈਗੀ ਉਹ ਉਹ ਬਿਲਕੁਲ ਇੰਪਲਾਈਮੈਂਟ ਜਿਹੜਾ ਹੈਗਾ ਡਿਵਾਈਸ ਲਈ ਮਨਜ਼ੂਰੀ ਮਿਲ ਚੁੱਕੀ ਹੈਗੀ ਆ, ਜੋ ਕਿ ਉਹਨਾਂ ਲੋਕਾਂ ਨੂੰ ਵੀ ਦੇਖਣ ਦੇ ਵਿੱਚ ਸਮਰੱਥ ਬਣਾਵੇਗਾ ਜੋ ਆਪਣੀਆਂ ਦੋਵਾਂ ਅੱਖਾਂ ਅਤੇ ਉਹਨਾਂ ਦੀਆਂ ਆਪਟਿਕ ਨਸਾਂ ਨੂੰ ਗਵਾ ਚੁੱਕੇ ਹਨ। ਯਾਨੀ ਇਸ ਡਿਵਾਈਸ ਦੀ ਮਦਦ ਦੇ ਨਾਲ ਉਹ ਵੀ ਦੇਖ ਸਕਣਗੇ ਜਿਨ੍ਹਾਂ ਨੂੰ ਅੱਖਾਂ ਨਾਲ ਕੁਝ ਵੀ ਨਜ਼ਰ ਨਹੀਂ ਆਉਂਦਾ। ਜੇਕਰ ਇਹ ਸਫਲ ਹੁੰਦਾ ਹੈ ਤਾਂ ਇਸ ਨੂੰ ਮਨੁੱਖਤਾ ਲਈ ਵੱਡੀ ਪ੍ਰਾਪਤੀ ਮੰਨਿਆ ਜਾਵੇਗਾ। ਮਸਕ ਨੇ ਐਕਸ ਤੇ ਇੱਕ ਪੋਸਟ ਰਾਹੀਂ ਇਸ ਦੀ ਜਾਣਕਾਰੀ ਦਿੱਤੀ। ਉਹਨਾਂ ਲਿਖਿਆ ਕਿ ਇਸ ਡਿਵਾਈਸ ਵਿੱਚ ਉਹਨਾਂ ਲੋਕਾਂ ਨੂੰ ਵੀ ਦੇਖਣ ਦੇ ਵਿੱਚ ਸਮਰੱਥ ਬਣਾਵੇਗਾ ਜਿਨ੍ਹਾਂ ਨੇ ਦੋਵਾਂ ਅੱਖਾਂ ਅਤੇ ਆਪਟਿਕਸ ਨਸ ਗਵਾ ਗਵਾ ਦਿੱਤੀ ਗਈ ਆ। ਜੇਕਰ ਵਿਜ਼ੂਅਲ ਕਾਰਟੈਕਸ ਠੀਕ ਹੈ ਤਾਂ ਇਹ ਉਹਨਾਂ ਲੋਕਾਂ ਨੂੰ ਵੀ ਪਹਿਲੀ ਵਾਰ ਦੇਖਣ ਦਾ ਮੌਕਾ ਦੇਵੇਗਾ ਜੋ ਜਨਮ ਤੋਂ ਹੀ ਅੰਨ੍ਹੇ ਹਨ। ਉਹਨਾਂ ਅੱਗੇ ਕਿਹਾ ਕਿ ਸ਼ੁਰੂਆਤ ਵਿੱਚ ਨਜ਼ਰ ਘੱਟ ਹੋਵੇਗੀ, ਲੇਕਿਨ ਜਿਵੇਂ ਜਿਵੇਂ ਅਟਾਰੀ ਗ੍ਰਾਫਿਕ ਪਰ ਭਵਿੱਖ ਇਹ ਕੁਦਰਤੀ ਦ੍ਰਿਸ਼ਟੀ ਤੋਂ ਬਿਹਤਰ ਹੋ ਸਕਦੀ ਹੈ ਅਤੇ ਤੁਹਾਨੂੰ ਇਨਫਰਾਰੈਡ, ਅਲਟਰਾਵਾਇਲਟ ਜਾਂ ਇੱਥੋਂ ਤੱਕ ਕਿ ਰਡਾਰ ਵੇਵ ਲੰਬਾਈ ਵਿੱਚ ਵੀ ਦੇਖਣ ਦੀ ਸਮਰੱਥਾ ਜਿਹੜੀ ਹੈਗੀ ਆ ਉਹ ਦਿੰਦੀ ਹੈਗੀ ਹੈ। ਇਹ ਡਿਵਾਈਸ ਅਮਰੀਕੀ ਵਿਗਿਆਨ ਕਲਪਨਾ ਟੀਵੀ ਸੀਰੀਜ਼ ਸਟਾਰ ਟਰੈਕ ਦੇ ਨੈਕਸਟ ਜਨਰੇਸ਼ਨ ਦੇ ਪਾਤਰ ਜੂਲੀ ਲੋਸ ਫੋਰਜ ਵਰਗੀ ਹੋਵੇਗੀ। ਜੀ ਹਾਂ, ਇੱਕ ਵਿਲੱਖਣ ਜਿਹੜੀ ਹੈਗੀ ਆ ਇਹ ਆਵਿਸ਼ਕਾਰ ਕੀਤਾ ਗਿਆ। ਹਾਲਾਂਕਿ ਇਹਦਾ ਜਿਹੜੀ ਪ੍ਰਕਿਰਿਆ ਚੱਲਦੀ ਪਈ ਹੈਗੀ ਆ ਟੈਸਟਿੰਗ ਦੀ, ਇੱਕ ਜਗ੍ਹਾ ਤੋਂ ਪਾਸ ਵੀ ਹੋ ਚੁੱਕਾ ਹੈ ਕਿ ਜੇ ਇਸ ਤਰ੍ਹਾਂ ਦਾ ਸਕਸੈਸਫੁਲ ਹੋ ਜਾਂਦਾ ਆਵਿਸ਼ਕਾਰ ਤਾਂ ਫਿਰ ਜਿਹੜੇ ਲੋਕ ਨੇਤਰਹੀਣ ਹੈਗੇ ਆ, ਬਚਪਨ ਤੋਂ ਹੀ ਅੰਨ੍ਹੇ ਹੈਗੇ ਨੇ, ਉਹਨਾਂ ਲਈ ਇਹ ਬਹੁਤ ਹੀ ਵਧੀਆ ਇੱਕ ਚਿਪ ਬਣ ਸਕਦੀ ਹੈਗੀ ਹੈ, ਵਰਦਾਨ ਬਣ ਸਕਦੀ ਆ, ਉਹਨਾਂ ਨੂੰ ਦੇਖਣ ਦੇ ਵਿੱਚ ਵੀ ਕਾਫੀ ਮਦਦ ਕਰੇਗੀ।